ਮਾਮਲਾ ਲੁਧਿਆਣੇ ਦੇ ਮਾਡਲ ਟਾਊਨ ਇਲਾਕੇ ਕ੍ਰਿਸ਼ਨਾ ਮੰਦਰ ਤੋਂ ਅਸ਼ਮੀਤ ਚੌਂਕ ਤੱਕ ਬਣੇ ਕਮਰਸ਼ੀਅਲ ਦੁਕਾਨਾਂ ਦਾ ਹੈ। ਦੱਸਦੇ ਕਿ ਇਸ ਦੁਕਾਨਾਂ ਤੇ ਅੱਜ ਸਵੇਰੇ ਨਗਰ ਨਿਗਮ ਵੱਲੋਂ 60 ਦੇ ਕਰੀਬ ਨੋਟਿਸ ਚਿਪਕਾਏ ਗਏ ਨੇ ਤੇ ਕੁਝ ਦੁਕਾਨਾਂ ਨੂੰ ਸੀਲ ਵੀ ਕੀਤਾ ਗਿਆ ਹੈ, ਜਿਸ ਦੇ ਰੋਸ ਵਜੋਂ ਦੁਕਾਨਦਾਰਾਂ ਦੇ ਵੱਲੋਂ ਧਰਨਾ ਦਿੱਤਾ ਗਿਆ। ਲਿਹਾਜ਼ਾ ਇਸ ਪੂਰੇ ਮਾਮਲੇ ਨੂੰ ਦੇਖਦੇ ਹੋਏ Ludhiana ਦੇ ਹਲਕਾ ਪੱਛਮੀ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਦੁਪਹਿਰ ਦੇ ਸਮੇਂ ਮੌਕੇ ਤੇ ਪੁੱਜੇ ਅਤੇ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਤੇ ਦੁਕਾਨਾਂ ਤੇ ਲੱਗੀਆਂ ਸੀਲਾਂ ਤੇ ਨੋਟਿਸ ਨੂੰ ਹਟਾਉਣ ਦੀ ਗੱਲ ਕਹੀ। ਇਸ ਦੌਰਾਨ ਉਹਨਾਂ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਵੀ ਦੋ ਟੁੱਕ ਸੁਣਾਈ ਅਤੇ ਕਿਹਾ ਕਿ ਜੋ ਬਿਲਡਿੰਗਾਂ ਬਣ ਰਹੀਆਂ ਨੇ, ਉਹ ਕਿਸ ਦੀ ਸ਼ਹਿ ਤੇ ਬਣ ਰਹੀਆਂ ਨੇ, ਇਸ ਬਾਰੇ ਵੀ ਉਹ ਮੁੱਖ ਮੰਤਰੀ ਨੂੰ ਸ਼ਿਕਾਇਤ ਕਰਨਗੇ। ਉਧਰ ਮੀਡੀਆ ਨਾਲ ਗੱਲਬਾਤ ਕਰਦਿਆਂ ਵਿਧਾਇਕ ਗੋਗੀ ਨੇ ਕਿਹਾ ਕਿ 60 ਦੇ ਕਰੀਬ ਦੁਕਾਨਾਂ ਤੇ ਨਗਰ ਨਿਗਮ ਵੱਲੋਂ ਸਵੇਰੇ ਕਾਰਵਾਈ ਕੀਤੀ ਗਈ ਹੈ, ਜੋ ਕਿ ਅਤੀ ਨਿੰਦਣਯੋਗ ਹੈ। ਉਹਨਾਂ ਕਿਹਾ ਕਿ ਜੇਕਰ ਕਿਸੇ ਦੁਕਾਨ ਦੇ ਉੱਪਰ ਕਾਰਵਾਈ ਕਰਨੀ ਹੈ ਤਾਂ ਉਸ ਨੂੰ ਤਿੰਨ ਨੋਟਿਸ ਭੇਜਣੇ ਬੇਹੱਦ ਜ਼ਰੂਰੀ ਨੇ, ਪਰ ਨਗਰ ਨਿਗਮ ਵੱਲੋਂ ਕਿਸ ਦੀ ਸ਼ਹਿ ਤੇ ਕਿਸ ਦੇ ਹੁਕਮਾਂ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਇਸ ਦੇ ਬਾਰੇ ਮੁੱਖ ਮੰਤਰੀ ਨੂੰ ਵੀ ਜਾਣੂ ਕਰਵਾ ਦਿੱਤਾ ਗਿਆ। ਹਾਲਾਂਕਿ ਉਹਨਾਂ ਸਿੱਧੇ ਤੌਰ ਤੇ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਸ਼ਹਿਰ ਵਿੱਚ ਬਣ ਰਹੀਆਂ ਇਲੀਗਲ ਬਿਲਡਿੰਗਾਂ ਲਈ ਜ਼ਿੰਮੇਵਾਰ ਵੀ ਦੱਸਿਆ। ਉਹਨਾਂ ਇਹ ਵੀ ਕਿਹਾ ਕਿ ਮੇਰੇ ਹਲਕੇ 'ਚ ਧੜੱਲੇ ਦੇ ਨਾਲ ਇਸ ਦਾ ਕੰਮ ਚੱਲ ਰਿਹਾ ਹੈ, ਇਸ ਬਾਬਤ ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਸ਼ਿਕਾਇਤ ਕਰਾਂਗਾ।
ਦੇਖੋ, ਮੈਂ ਤਾਂ ਇੱਕੋ ਗੱਲ ਕਹਿਣਾ।
ਹਾਂਜੀ ਐਮਐਲਏ ਸਾਹਿਬ, ਇੱਥੇ ਰੋਡ ਜਾਮ ਕੀਤਾ, ਦੁਕਾਨਾਂ ਕਮਰਸ਼ੀਅਲ ਜਿਹੜੀਆਂ ਸੀਲ ਕੀਤੀਆਂ ਗਈਆਂ, ਕਿਵੇਂ ਦੇਖਦੇ ਹੋ?
ਦੇਖੋ, ਰੋਡ ਜਾਮ ਕੀਤਾ ਤੇ ਰੋਡ ਤਾਂ ਹੁਣੇ ਖੁੱਲ ਜਾਣਾ। ਜਿਹੜਾ ਬੰਦਾ ਸਫਰਰ ਹੁੰਦਾ, ਰੋਡ ਤੇ ਹੀ ਆਊਗਾ ਯਾਰ, ਠੀਕ ਆ ਨਾ? ਜਿਹਦਾ ਕਾਰੋਬਾਰ ਬੰਦ ਕਰ ਦਿਆਂਗੇ, 25 ਸਾਲ ਪੁਰਾਣਾ ਚੱਲਦਾ, ਤੇ ਜੇ ਆਪਾਂ ਉਹਨੂੰ ਕਹੀਏ ਤੂੰ ਹੁਣ ਕੁੱਟ ਵੀ ਖਾ ਲਾ ਤੇ ਰੋਈ ਵੀ ਨਾ, ਉਹ ਕੰਮ ਤਾਂ ਹੋਣਾ ਨਹੀਂ ਨਾ ਇਸ ਸਾਡੀ ਸਰਕਾਰ ਦੇ ਵਿੱਚ। ਜੋ ਇਹ ਧੱਕਾ ਹੋਇਆ ਨਗਰ ਨਿਗਮ ਵੱਲੋਂ, ਤੇ ਫੌਰੀ ਤੌਰ ਤੇ ਆਰਡਰ ਰਿਵਰਸ ਕਰਾਵਾਂਗੇ। ਰਿਵਰਸ ਕਰਾ ਕੇ ਤੇ ਅਸੀਂ ਇਹ ਜਿਹੜੇ ਹੈਗੇ ਆ ਇਹਨਾਂ ਦੇ ਆਹ ਸੀਲਾਂ ਜਿਹੜੀਆਂ ਹੁਣੇ ਖੁਲਵਾ ਕੇ ਫਿਰ ਮੈਂ ਇੱਥੋਂ ਜਾਊਂਗਾ ਮੈਂ।
ਐਮਐਲਏ ਸਾਹਿਬ, ਕਿਹਾ ਜਾ ਰਿਹਾ ਵਿਦਆਊਟ ਐਨੀ ਨੋਟਿਸ ਜਿਹੜੀ ਇਹ ਕਾਰਵਾਈ ਨਗਰ ਨਿਗਮ ਵੱਲੋਂ ਕੀਤੀ ਗਈ ਹੈ।
ਹਾਂ, ਦੇਖੋ, ਇਹ ਚੀਜ਼ ਮੈਂ ਬਿਲਕੁਲ ਇਸ ਚੀਜ਼ ਤੇ ਸਹਿਮਤ ਹਾਂ ਤੁਹਾਡੇ ਨਾਲ, ਕਿਉਂਕਿ ਜਦੋਂ ਕੋਈ ਵੀ ਇਹ ਸੀਲ ਦੀ ਪ੍ਰਕਿਰਿਆ ਹੁੰਦੀ ਹੈ, ਤਿੰਨ ਨੋਟਿਸ ਦੇਣੇ ਪੈਂਦੇ ਹੁੰਦੇ ਨੇ, ਸਪਸ਼ਟੀਕਰਨ ਮੰਗਿਆ ਜਾਂਦਾ ਹੁੰਦਾ। ਉਸ ਤੋਂ ਬਾਅਦ ਜੇ ਸੈਟੀਸਫਾਈ ਨਾ ਹੋਵੇ ਕਾਰਪੋਰੇਸ਼ਨ ਜਾਂ ਨਗਰ ਨਿਗਮ, ਫਿਰ ਇਹ ਜਾ ਕੇ ਕੀ ਕਹਿੰਦੇ ਸੀਲ ਲੱਗਦੀ ਹੈਗੀ ਆ। ਜੇ ਬਿਨਾਂ ਨੋਟਿਸ ਦਿੱਤੇ ਸੀਲ ਲਾਈ ਹੈ, ਵੈਸੇ ਇਲੀਗਲ ਹੈ ਸੀਲ ਇਹ, ਤੇ ਲਾ ਨਹੀਂ ਸਕਦੇ, ਠੀਕ ਹੈ। ਤੇ ਬਾਕੀ ਮੈਂ ਤਾਂ ਇੱਕੋ ਗੱਲ ਕਹਿੰਦਾ ਵੀ ਜੇ ਤਾਂ ਮੇਰੇ ਟਰਮ ਦੇ ਵਿੱਚ ਕੁਝ ਕਿਸੇ ਬਿਲਡਿੰਗ ਨੂੰ ਮੈਂ ਇਲੀਗਲ ਬਣਵਾ ਰਿਹਾ ਮੇਰੀ ਸ਼ਹਿ ਤੇ, ਸਪੋਜ਼ ਆਹੀ ਬਿਲਡਿੰਗ ਆ, ਮੈਨੂੰ ਨਹੀਂ ਪਤਾ ਕਿਹਦੀ ਬਣਦੀ ਆ, ਕਰ ਦਿਓ ਕਾਰਵਾਈ, ਮੈਂ ਕੋਲ ਖੜ ਕੇ ਕਰਵਾਨਾ।
ਇਹਦੇ ਤੇ ਨਹੀਂ ਹੋ ਰਹੀ ਕਾਰਵਾਈ, ਦੂਜਿਆਂ ਤੇ ਹੋ ਰਹੀ।
ਨਹੀਂ ਨਹੀਂ, ਮੈਂ ਤਾਂ ਕਹਿੰਦਾ ਕਰ ਦਿਓ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਖੁੱਲ੍ਹ ਕੇ ਕਹਿੰਦਾ ਆ, ਜਿੰਨੀਆਂ ਇੱਥੇ ਬਿਲਡਿੰਗਾਂ ਦੇ ਲੈਂਟਰ ਪਾ ਰਹੇ ਆ ਤਾਜੇ, ਜੇ ਇਲੀਗਲ ਬਣਦੀਆਂ ਨੇ, ਇਹ ਕਿਹਦੀ ਸ਼ਹਿ ਤੇ ਬਣਦੀਆਂ ਨੇ?
ਇਹ ਕਿਹਦੀ ਸ਼ਹਿ ਤੇ ਬਣਦੀਆਂ? ਕੀ ਲੱਗਦਾ ਅਧਿਕਾਰੀ ਮਿਕਸ ਨੇ?
ਬਿਲਕੁਲ ਹੋਣਗੇ, ਤਾਂ ਹੀ ਬਣਦੀਆਂ ਨੇ।
ਤਾਂ
ਐਮਐਲਏ ਸਾਹਿਬ,
ਇਹ
ਤੁਹਾਡੇ ਵੱਲੋਂ ਕਾਰਵਾਈ
ਸਰਕਾਰ
ਇੱਕ 20 ਸਾਲ ਪੁਰਾਣੀ ਦੁਕਾਨਾਂ ਖੜੀਆਂ ਨੇ, ਜਿਹੜੇ ਕਾਰੋਬਾਰ ਕਰਦੇ ਨੇ, ਉਹਨਾਂ ਦੀਆਂ ਆਪਾਂ ਕਾਰੋਬਾਰ ਬੰਦ ਕਰਦੇ ਆ, ਠੀਕ ਹੈ।
ਅਧਿਕਾਰੀਆਂ ਤੇ ਵੀ ਕੀਤੀ ਜਾਵੇਗੀ?
ਤੇ ਜੇ ਕੋਈ ਬਣਦੀਆਂ ਨੇ, ਤੁਸੀਂ ਉਹਨਾਂ ਤੇ ਪਹਿਲਾਂ ਦੇਖੋ ਨਾ, ਉਹ ਇਹ ਜੇ ਇਹਨਾਂ ਨੇ ਬਣਾਈਆਂ, ਆਹ ਬਿਲਡਿੰਗ ਬਣ ਰਹੀ ਆ ਮੇਰੀ ਅੱਖਾਂ ਦੇ ਸਾਹਮਣੇ, ਮੈਨੂੰ ਨਹੀਂ ਪਤਾ ਕਿਹਦੀ ਆ ਕਿਹਦੀ ਨਹੀਂ। ਆਹ ਦੂਜੀ ਇੱਕ ਬਿਲਡਿੰਗ ਹੋਰ ਪਿੱਛੇ ਇੱਕ ਬੰਦ ਪਈ ਆ, ਉਹ ਮੈਨੂੰ ਨਹੀਂ ਪਤਾ ਕਿਹਦੀ ਆ।
ਚਲੋ, ਤੁਹਾਡੇ
ਐਮਐਲਏ ਸਾਹਿਬ,
ਸਰ, ਸਵੇਰੇ 7 ਵਜੇ ਆ ਕੇ ਲਗਾਈਆਂ ਜੀ।
ਹਲਕੇ ਦੇ ਵਿੱਚ ਤੁਸੀਂ ਕਾਰਵਾਈ ਕਰੋਗੇ ਅਧਿਕਾਰੀਆਂ ਤੇ?
ਯਾਰ, ਮੈਂ ਕਹਿੰਦਾ ਜੇ ਮੇਰੇ ਹਲਕੇ 'ਚ ਕੋਈ ਮੇਰੀ ਸ਼ਹਿ ਤੇ ਕੋਈ ਕਹਿੰਦੇ ਗੋਗੀ ਨੇ ਬਣਵਾਈ ਆ ਇਲੀਗਲ ਬਿਲਡਿੰਗ, ਤਾਂ ਮੈਂ ਕੋਲ ਖੜ ਕੇ ਬੁਲਡੋਜ਼ਰ ਫਰਾਊਂਗਾ ਯਾਰ।
ਸਰ, ਸਵੇਰੇ 7 ਵਜੇ ਆ ਕੇ ਲਗਾਏ ਜੀ ਪਰਚੇ
ਐਮਐਲਏ ਸਾਹਿਬ, ਕੀ ਲੱਗਦਾ ਤੁਹਾਡੀ ਸਰਕਾਰ ਆ, ਪਰ ਸਵਾਲ ਆਂਦੇ ਆ, ਅਧਿਕਾਰੀ ਹੈਵੀ
ਇਹ ਦੇਖੋ, ਇਹ ਥੋੜੇ ਜਿਹੇ ਅਧਿਕਾਰੀ ਜਿਹੜੇ ਮਚਲੇ ਹੋਏ ਹੋਏ ਨੇ, ਇਹਨਾਂ ਨੂੰ ਸਿੱਧੇ ਕਰਨਾ ਪੈਣਾ। ਮੈਨੂੰ ਸਿੱਧਾ ਕਰਨਾ ਆਉਂਦਾ, ਮੈਂ ਪਰਵਾਹ ਨਹੀਂ ਕਰਦਾ ਕਿਸੇ ਦੀ।
ਐਮਐਲਏ ਸਾਹਿਬ,
ਠੀਕ ਹੈ ਨਾ? ਅਸੀਂ ਲੋਕਾਂ ਨੇ ਚੁਣਿਆ ਸਾਨੂੰ, ਅਸੀਂ ਲੋਕਾਂ ਦੀ
ਪੰਜਾਬ ਸਰਕਾਰ ਜਿੰਦਾਬਾਦ।
ਲੋਕਾਂ ਦੀ ਸਰਕਾਰ ਆ, ਲੋਕਾਂ ਦੀ ਚੁਣੀ ਹੋਈ ਸਰਕਾਰ ਆ, ਲੋਕਾਂ ਦੇ ਭਲੇ ਲਈ ਅਸੀਂ ਖੜੇ ਆ ਉਰੇ, ਠੀਕ ਆ? ਜੇ ਕੋਈ ਵੀ ਇਹਦੇ ਚ ਅਫਸਰ ਜਾਂ ਅਧਿਕਾਰੀ ਜਾਂ ਕੋਈ ਮੁਲਾਜ਼ਮ ਜਾਂ ਕੋਈ ਹੋਰ ਵੀ ਇੱਥੇ ਪੋਲੀਟੀਕਲ ਰੋਟੀਆਂ ਸੇਕਣੀਆਂ ਚਾਹੂਗਾ ਨਾ, ਉਹ ਅਸੀਂ ਇੱਥੇ ਸੇਕਣ ਨਹੀਂ ਦੇਣੀਆਂ ਕਿਸੇ ਨੂੰ। ਇਹ ਲੋਕਾਂ ਦੇ ਰੋਜ਼ੀ ਰੋਟੀ ਦਾ ਸਵਾਲ ਆ, ਲੋਕਾਂ ਦੇ ਪੇਟ ਦਾ ਸਵਾਲ ਹੈਗਾ ਤੇ ਲੋਕਾਂ ਦੇ ਚੁੱਲ੍ਹੇ ਮਗਣੇ ਚਾਹੀਦੇ, ਤਾਂ ਹੀ ਮਗਣਗੇ ਜੇ ਸਾਰੇ ਕਾਰੋਬਾਰ ਚੱਲਣਗੇ।
ਹੁਣ ਸੀਲਾਂ ਖਲਾਉਂਗੇ ਜੀ?
ਬਿਲਕੁਲ ਖੁਲਾ ਕੇ ਜਾਊਂਗਾ ਯਾਰ, ਹਰ ਹਾਲਤ 'ਚ ਖੁਲਾ ਕੇ ਜਾਊਂਗਾ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।